ਬੈ ਫਰੀਦ, ਬੈ ਫਰੀਦ ਬੰਦਾ ਤੇਰਾ ਹੋ ਗਿਆ, ਜੱਟ ਲਈ ਗਰੀਬ ਜਾਣ ਕੇ, ਬੈ ਫਰੀਦ ਤੇਰਾ ਬੰਦਾ ਮੈਂ ਤਾਂ ਹੋ ਗਿਆ। ਰੱਖ ਲੋ ਗਰੀਬ ਜਾਣ ਕੇ, ਬੈ ਫਰੀਦ ਤੇਰਾ ਬੰਦਾ ਮੈਂ ਤਾਂ ਹੋ। ਫਰੀਦ ਤੇਰਾ ਹੋ ਗਿਆ। ਬੈ ਫਰੀਦ ਤੇਰਾ ਬੰਦਾ ਮੈਂ ਤਾਂ ਹੋ ਗਿਆ, ਫਰੀਦ ਤੇਰਾ ਬੰਦਾ ਮੈਂ ਤਾਂ ਹੋ ਗਿਆ।
ਬੈ ਖਰੀਦ, ਹਉ ਦਾਸਰੋ ਤੇਰਾ, ਖਿਦਮਤ ਕਰੀਂ, ਕਰੀਂ ਵੀ ਤੂੰ। ਜਨ ਬੰਦਾ ਤੇਰਾ, ਮੈਂ ਤੇਰਾ ਬੰਦਾ। ਅੱਛਾ, ਉਥੋਂ ਬਾਅਦ ਬਹੁਤ ਵਿਚਾਰਾਂ ਨੇ, ਮੈਂ ਬਹੁਤ ਇਹਨੂੰ ਸੰਖੇਪ ਕਰਦਾ, ਲੈ ਆਪਦੇ ਭੱਥੇ ਚੋਂ ਫਿਰ ਕੱਢਣੇ ਨੇ ਤੀਰ ਤਾਂ ਪੰਜ ਸ਼ਸਤਰ ਦੇ ਦਿੰਦੇ ਆ। ਆ ਜਾ, ਇੱਕ ਕੰਮ ਕਰ, ਸਾਡਾ ਬੰਦਾ ਬਣ ਕੇ ਤੂੰ ਉੱਥੋਂ ਡਿਊਟੀ ਲੱਗਣੀ, ਸਰਹੰਦ ਜਾ ਕੇ ਸਾਡੇ ਸਾਹਿਬਜ਼ਾਦਿਆਂ ਦਾ ਬਦਲਾ ਲੈ ਲੈ।
ਸਾਡੇ ਸੂਬੇ ਨੇੜੇ ਵਸਦੇ ਆਲੇ ਦੁਆਲੇ ਦੇ ਲੋਕ ਵੈਰੀ ਬਣ ਚੁੱਕੇ ਸੀ ਧਰਮ ਦੇ। ਸਾਡੇ ਪਿਤਾ ਨੇ ਧਰਮ ਦੀ ਖਾਤਰ ਤਿਲਕ ਤੇ ਜੰਜੂ ਦੀ ਰੱਖਿਆ ਵਾਸਤੇ, ਧਰਮ ਸੰਸਾਰ ਦੀ ਰੱਖਿਆ ਕਰਦਾ, ਧਰਮ ਦੀ ਰੱਖਿਆ ਗੁਰੂ ਤੇਗ ਬਹਾਦਰ ਜੀ ਨੇ ਕੀਤੀ ਹੈ। ਕਿਤਨੇ ਧਰਮਾਂ ਦਾ ਕਾਤਲ ਔਰੰਗਜ਼ੇਬ ਬਣ ਚੁੱਕਿਆ ਸੀ, ਸਿਰਫ ਆਪ ਦੇ ਧਰਮ ਨੂੰ ਅੱਛਾ ਚੰਗਾ ਸਮਝਦਾ ਸੀ, ਬਾਕੀਆਂ ਦਾ ਕਾਤਲ ਸੀ। ਇਹ ਕੋਈ ਧਰਮ ਨਹੀਂ ਸਿਖਾਉਂਦਾ ਗੱਲ ਕਿ ਬਾਕੀਆਂ ਨੂੰ ਕਤਲ ਕਰ ਦਿਓ। ਨਾ मैं अपने से प्यार करता हूं, ना किसी से नफरत। ਨਫ਼ਰਤ ਨਹੀਂ ਹੈ। ਧਰਮ ਮਿਲਾਉਂਦਾ ਹੈ, ਧਰਮ ਜੋੜਦਾ ਹੈ, ਧਰਮ ਆਪਣੇ ਸਾਂਝੀ ਗਲਵੱਕੜੀਆਂ ਪਾਉਂਦਾ। ਆ ਕੈਸਾ ਸਟੇਜ ਹੈ, ਕੈਸਾ ਸਟੇਜ ਹੈ, ਹੈ ਕਿਆ? ਸਗਲ ਧਰਮ ਮੈਂ ਸ੍ਰੇਸ਼ਟ ਧਰਮ, ਪਰ ਧਰਮ ਤੋਂ ਖਿਲਾਫ ਕਿੱਥੇ ਲਿਖਿਆ ਮਾਸੂਮ ਬੱਚੇ ਮਾਰਨੇ? ਕਿਹੜੀ ਵਿੱਚ ਹੈ ਕਿਤਾਬ ਦਿਖਾਓ, ਤੂੰ ਲਾਲ ਕਿਤਾਬ ਸੂਬਿਆ ਟੋਲੀ। ਅੱਛਾ, ਪੰਜ ਸ਼ਾਸਤਰ ਦਿੱਤੇ, ਮੂਹਰੇ ਪਹਿਰੇ ਤੇ ਖੜੇ ਸੀ ਸਿੰਘ। ਕਹਿੰਦੇ ਵਾਹ ਬਈ ਵਾਹ, ਤੋ ਇਹ ਤਾਂ ਤਿਆਰ ਬਰ ਤਿਆਰ ਫੌਜਾਂ ਲਾਡਲੀਆਂ ਰਹਿੰਦੀਆਂ ਨੇ। ਮਰ ਗਏ ਸੀ ਆਨੰਦਪੁਰੀ ਤੋਂ ਲੈ ਕੇ ਚਮਕੌਰਗੜੀ ਤੱਕ ਜੂਝਦੇ, ਇਹ ਸ਼ਾਸਤਰ ਤਾਂ ਸਾਡੀ ਜਿੰਦ ਜਾਨ ਹੈ, ਅਧਿਕਾਰੀ ਅਸੀਂ ਤੇ ਲੈ ਜਿਵੇਂ ਲੁੱਟ ਕੇ ਗੁਰੂ ਨੂੰ ਤੂੰ ਖਿੱਚ ਲਿਆ ਜਦੀ ਬੰਦੇ ਤੋਂ ਫਿਰ ਸ਼ਾਸਤਰ ਖੋਹ ਲਏ ਸਿੰਘਾਂ ਨੇ। ਉਹ ਫੇਰ ਰੋਇਆ, ਚਰਨਾਂ ਤੇ ਆ ਡਿੱਗਿਆ, ਮਹਾਰਾਜ ਸ਼ਾਸਤਰ ਤੁਹਾਡੇ ਬਖਸ਼ੇ, ਤੁਹਾਡੇ ਸਿੰਘਾਂ ਨੇ ਖੋਹ ਲਏ। ਕਹਿੰਦੇ ਇਹਨਾਂ ਦਾ ਹੱਕ ਬਣਦਾ ਹੈ, ਗੱਜ ਕੇ ਬੋਲੋ, ਇਹਨਾਂ ਦਾ ਹੱਕ ਬਣਦਾ ਹੈ, ਇਹਨਾਂ ਦਾ ਮੈਂ ਬਣਿਆ, ਇਹ ਮੇਰੇ ਬਣੇ ਹੋਏ ਨੇ, ਅਜੇ ਤੇਰਾ ਪਰਨ ਦੇਖਾਂਗੇ ਅਸੀਂ। ਅੱਛਾ ਲੈ, ਆਪਣੇ ਭੱਥੇ ਚੋਂ ਪੰਜ ਤੀਰ ਵੀ ਬਖਸ਼ ਦਿੱਤੇ, ਪਰ ਲੈ ਜਾ। ਉਹ ਇਹ ਤੀਰ ਉਹ ਨੇ, ਤੀਰ ਸਾਡੇ ਕੋਲ ਬੜੇ ਚਲਾਏ ਨੇ, ਬੜੇ ਦੇਖਦੇ ਆ ਚਲਾ ਚਲਾ। ਇਹ ਮਹਾਪਰਲੋਂ ਲਿਆਉਣ ਵਾਲਾ ਜੇ ਇੱਕ ਤੀਰ ਜਦੋਂ ਹੱਥ ਆਊਗੀ ਬੰਦਿਆ, ਜਦੋਂ ਕਿਸੇ ਪਾਸੇ ਚਾਰਾ ਨਾ ਚੱਲਿਆ ਤੇਰਾ, ਤੁਸੀਂ ਕਦੀ ਧਰਮ ਯੁੱਧਾਂ ਵੱਲ ਦੇਖੋਗੇ। ਇਹਦੇ ਵਾਸਤੇ ਯੋਧਿਆਂ ਮਹਾਬਲੀ ਸੂਰਮਿਆਂ ਨੂੰ ਭਗਵਾਨ, ਜੇ ਮੈਂ ਆਖਾਂ ਵੀ ਰਾਮ ਜੀ, ਸ਼ਾਮ ਜੀ, ਅਰਜਨ ਆਦਿਕ ਭਗਵਾਨ ਦੇ ਯੋਧੇ ਸੂਰਮਿਆਂ ਨੇ ਇੱਕ ਇੱਕ ਅਸਤਰ ਸ਼ਸਤਰ ਔਰ ਵਿਦਿਆ ਸਿੱਖੀ ਸ਼ਾਸਤਰ ਗੁਰੂਆਂ ਤੋਂ। ਸ਼ਾਸਤਰ ਤੇ ਸ਼ਾਸਤਰ, ਸ਼ਾਸਤਰ ਅੱਗੇ ਵੀ ਸਾਡੇ ਵਿੱਚ ਸ਼ਾਸਤਰੀ ਜੀ ਵੀ ਬੈਠੇ ਨੇ, ਸ਼ਾਸਤਰਧਾਰੀ ਵੀ ਬੈਠੇ, ਪਰ ਸ਼ਾਸਤਰ ਕਿਵੇਂ ਚਲਾਉਣਾ ਇਹ ਪਰਲੋਂ ਲਿਆ ਦੂ।
ਪੜ੍ਹ ਲਓ, ਜੇ ਇੱਕ ਚੱਲ ਗਿਆ, ਆ ਲੈ ਤੈਨੂੰ ਬਖਸ਼ਿਸ਼। ਇਹਦੇ ਨਾਲ ਪਤਾ ਕਿਤਨੀਆਂ ਫੌਜਾਂ ਨੇ, ਪੰਜੇ ਪੀਰ 52 ਵੀਰ, ਕਿਤਨੇ ਦੇਵੀ ਦੇਵਤੇ, ਕੀ ਇੰਦਰ ਦੇ, ਕੀ ਬ੍ਰਹਮਾ ਦੇ, ਵਿਸ਼ਨੂੰ ਦੇ, ਮਹੇਸ਼ ਦੇ, ਸ਼ਿਵਜੀ ਦੇ, ਸਾਰੇ ਬਲ ਜਾਂ ਤਾਕਤਾਂ ਤੈਨੂੰ ਦੇ ਰਹੇ ਹਾਂ ਕੁਝ, ਪਰ ਇਹ ਜਿੰਨਾ ਚਿਰ ਸਾਡੇ ਬਚਨ ਵਿੱਚ ਚੱਲੇਗਾ ਇਹ ਤਾਕਤਾਂ ਓਨਾ ਚਿਰ ਇਹ ਕਾਇਮ ਰਹਿਣਗੀਆਂ। ਜਦੋਂ ਉਲੰਘਣਾ ਕਰੇਗਾ, ਉਲੰਘਣਾ ਕੈਸੀ? ਜੇਕਰ ਸੀਤਾ ਲੀਕ ਨਾ ਟੱਪਦੀ ਕਿਉਂ ਰਾਵਣ ਲੈ ਜਾਂਦਾ, ਰਸਤੇ ਛੋੜ ਕੁਰਸਤੇ ਤੁਰਦਾ ਸੋਈ ਧੱਕੇ ਖਾਂਦਾ। ਜਿਹੜਾ ਗੁਰੂ ਦੇ ਮਹਾਂਪੁਰਸ਼ ਦੇ ਆਪਦੇ ਗੁਰੂਦੇਵ ਦੇ ਲਕੀਰ ਖਿੱਚੀ ਆ, ਉਹ ਕਿ ਇਦੋਂ ਅੱਗੇ ਨਹੀਂ ਜਾਣਾ। ਜਿਹੜਾ ਉਲੰਘਣਾ ਕਰੂ ਉਹਦੇ ਪਾਸ ਕੱਖ ਨਹੀਂ ਰਹਿਣਾ ਹੈ, ਲੱਖ ਭੇਖ ਦਿਖਾਈ ਜਾਏ, ਕੱਖ ਨਹੀਂ ਰਹਿਣਾ ਕੱਖ ਵੀ। ਤੇਰਾ ਫਿਰ ਕਿਸੇ ਨੇ ਉੱਤਾ ਨਹੀਂ ਬਚਣਾ ਜਦੋਂ ਤੂੰ ਉਲੰਘਣਾ ਕਰ ਗਿਆ। ਜਾਓ, ਪੰਜ ਸਿੰਘ ਦੇ ਦਿੱਤੇ। ਗੱਲ ਕੀ? ਬਦਲਾ ਲੈਣ ਵਾਸਤੇ ਸਰਹੰਦ ਦੀ ਤਿਆਰੀ ਹੋ ਗਈ, ਬਖਸ਼ਿਸ਼ ਹੋਈ ਹੋਈ ਹੈ। ਕਿੱਥੇ ਨੰਦੇੜ, ਕੀ ਘੋੜੇ ਲਏ, ਕੀ ਸ਼ਾਸਤਰ ਲਏ, ਕਿਤਨੀਆਂ ਕਿ ਚਿੱਠੀਆਂ ਲਿਖੀਆਂ ਗੁਰੂ ਗੋਬਿੰਦ ਸਿੰਘ ਜੀ ਨੇ ਫਲਾਣੇ ਫਲਾਣੇ ਨੂੰ ਰਸਤੇ 'ਚ। ਅਸੀਂ ਅੱਜ ਸੋਚਾਂਗੇ ਸਾਡੀ ਮਿੱਤਰਤਾ ਹੈ, ਜੇ ਅਸੀਂ ਗੁਆਂਢੀ ਨਾਲ ਨਹੀਂ ਮਿਲਣਾ ਜਾਣਦੇ ਤਾਂ ਸਾਡਾ ਕਹਿਣਾ ਕੌਣ ਮੰਨੂਗਾ? ਪਟਿਆਲੇ ਕਹਿ ਦਿਓ, ਅੰਬਾਲੇ ਕਹਿ ਦਿਓ, ਕਪਾਲ ਮੋਚਨ ਕਹਿ ਦਿਓ, ਦਿੱਲੀ ਕਹਿ ਦਿਓ, ਜਾਂਦਿਆਂ ਨੂੰ ਚਲੇ ਜਾਓ ਲੰਕਾ ਤੱਕ ਜਿੱਥੇ ਸੱਜਣ ਪਾਈ। ਕਿਉਂ ਭਾਈ? ਜਾ ਕੈ ਹਰਸੈ ਠਾਕੁਰ ਭਾਈ, ਮੁਕਤ ਅਨੰਤ ਪੁਕਾਰਨ ਜਾਈ। ਜਾ ਕਾ ਕਹਿਆ ਦਰਗਾਹ ਚਲੇ, ਜਿਹਦਾ ਇੱਥੋਂ ਕਿਹਾ ਹੋਇਆ ਸਰਕਾਰ ਵਿੱਚ ਸੈਂਟਰ ਵਿੱਚ ਚੱਲ ਜਾਵੇ ਵੀ ਆਹ ਗੱਲ ਕਰ ਦਿਓ, ਸੋ ਕਿਸ ਕੋ ਨਜ਼ਰ ਲੈ ਆਵੇ ਤਲੇ, ਉਹ ਕਿਸੇ ਦੀ ਨਜ਼ਰ ਵਿੱਚ ਆਵੇਗਾ। ਜਿਹਦਾ ਇੱਥੋਂ ਕਿਹਾ ਖੁਦਾ ਰੱਬ ਅੱਲਾ ਗੋਡ ਵਾਹਿਗੁਰੂ ਮੰਨਦਾ ਹੋਵੇ ਕਹਿਣਾ, ਉਹਨੇ ਦੁਨੀਆ ਦੇ ਅੱਖਾਂ ਨੇਤਰਾਂ ਹੇਠ ਥੋੜ੍ਹਾ ਆਉਣਾ, ਨਹੀਂ ਆਏਗਾ। ਜਾਂ ਕਾ ਕਹਿਆ ਦਰਗਾਹ ਚਲੇ, ਇੱਥੋਂ ਕਿਹਾ ਦਰਗਾਹ ਵਿੱਚ ਕਬੂਲ ਹੋ ਜੇ, ਬਾਕੀ ਗੱਲਾਂ ਫਿੱਕੀਆਂ ਜਾਂ ਫੋਕੀਆਂ ਖਾਲੀ ਰਹਿ ਜਾਂਦੀਆਂ ਨੇ। ਇਧਰ ਆਓ, ਸਰਹੰਦ ਮਾਰਨੀ। ਇੱਕ ਸਾਕਾ ਇੱਥੇ ਤਾਂ ਥੋੜਾ ਜਿਹਾ ਮੈਂ ਆਪ ਦੇ ਨਾਲ ਪਿਆਰ ਦੇ ਸ਼ਬਦਾਂ ਵਿੱਚ ਬੋਲਣਾ। ਮਹਾਂਪੁਰਖਾਂ ਦੀ ਅੰਤਰਜਾਮਤਾ, ਸਰਵਗਤਾ, ਬ੍ਰਹਮ ਗਿਆਨੀ, ਆਪ ਪਰਮੇਸ਼ਰ ਰੂਪ, ਤ੍ਰਿਕਾਲਦਰਸ਼ੀ, ਔਰ ਇੱਕ ਪਾਸੇ ਅਗਿਆਨੀ ਲੋਕ। ਮੈਂ ਦੋਨਾਂ ਦੇ ਵਿਚਾਰ ਨਾਲ ਇਧਰ ਸਰਹੰਦ ਦਾ ਹਾਲ ਸੁਣਿਓ ਥੋੜਾ ਜਿਹਾ ਕੀ ਵਰਤਿਆ। ਉਧਰ ਇੱਕ ਸਵਾਲ ਹੋਰ ਆਪ ਜੀ ਨੇ ਚੌਥੀ ਸੈਂਚੀ ਵਿੱਚ ਵੀ ਪੜ੍ਹਿਆ ਹੈ। ਦਾਸ ਨੇ ਜੋ ਬਾਬਾ ਜੀ ਦਾ ਬਚਨ ਸੀ ਸੰਤ ਬਾਬਾ ਵਿਸਾਖਾ ਸਿੰਘ ਜੀ ਦਾ, ਤੇ ਚੌਥੀ ਸੈਂਚੀ ਤਾਂ ਭਾਈ ਲਿਖਣੀ ਹੋਊਗੀ।
ਸਤਲੁਜ ਦੇ ਕਿਨਾਰੇ ਬੇਟ ਕਿਸ਼ਨਪੁਰਾ ਕਲਾਂ, 3 ਸੈਂਚੀਆਂ ਹੋ ਗਈਆਂ ਸੀ ਮਾਲਵਾ ਇਤਿਹਾਸ ਦੀਆਂ। ਚੌਥੀ ਸੈਂਚੀ ਚ ਕੇ ਦਸ਼ਮੇਸ਼ ਪਿਤਾ ਜੀ ਤੇ ਬਾਬਾ ਕਲਾਧਾਰੀ ਜੀ ਦਾ ਮੇਲ ਮੰਗਲਵਾਰ ਹੁੰਦਾ। ਵਿਵਹਾਰ ਸਾਹਿਬ ਚੌਪਈ ਉਚਾਰੀ ਅਗਲਾ ਹਿੱਸਾ ਪਿਆ। ਬੇਦੀ ਕੁਲ ਦੇ ਬਜ਼ੁਰਗ ਬਾਬਾ ਕਲਾਧਾਰੀ ਜੀ ਤੇ ਦਸ਼ਮੇਸ਼ ਜੀ ਇਕੱਠੇ ਹੋ ਜਾਂਦੇ ਸਨ। ਗੁਰੂ ਦਸ਼ਮੇਸ਼ ਜੀ ਚੌਥੀ ਸੈਂਚੀ ਥੋੜਾ ਜਿਹਾ ਪੜ੍ਹਿਓ ਵਿਚਾਰਿਓ ਵੀ, ਮੰਗਲਵਾਰ ਦੇ ਦਿਨ ਇਕੱਠੇ ਹੁੰਦੇ, ਸ਼ਿਕਾਰ ਦਾ ਬਹਾਨਾ ਬਣਾ ਕੇ ਇਕੱਠੇ ਹੋ ਜਾਣਾ, ਉਧਰੋਂ ਬਾਬਾ ਕਲਾਧਾਰੀ ਜੀ ਦਾ ਆਉਣਾ ਹੋਣਾ। ਪਰ ਬੇਦੀਆਂ ਦੀ ਇਤਨੀ ਸਤਿਕਾਰ, ਰਿਸਪੈਕਟ, ਇੱਜ਼ਤ, ਮਾਨ ਗੁਰੂ ਸਾਹਿਬ ਕਰਦੇ ਕਿ ਇਹ ਗੁਰੂ ਨਾਨਕ ਦੀ ਕੁਲ ਦਾ ਹੈ। 525 ਰੁਪਇਆ ਭੇਟਾ, ਇੱਕ ਸ਼ਾਹੀ ਪੁਸ਼ਾਕ, ਇੱਕ ਘੋੜਾ, ਤਲਵਾਰ, ਇਹ ਭੇਟਾ ਕਰਜਾ ਕਰਦੇ ਸੀ। ਪੂਜਾ ਹੁੰਦੀ ਗਈ ਸੀ। ਇੱਕ ਸੋਨੀ ਭਗਤ ਦੇ ਨੌਜਵਾਨ ਦੀ, ਉਹ ਬੇਦੀਆਂ ਦੇ ਵਿੱਚੇ ਪਲਿਆ ਸੀ, ਸੇਲੀ ਟੋਪੀ ਉਹਨੇ ਬੰਨਣੀ ਸ਼ੁਰੂ ਕਰ ਦਿੱਤੀ, ਮਾਲਾ ਪਾਉਣੀ ਸ਼ੁਰੂ ਕਰ ਦਿੱਤੀ। ਬੇਦੀਆਂ ਦੀ ਰੀਸ 4-5 ਲੈ ਲਿਆ ਅੱਜ ਚੋਰੀ, ਗੁਰੂ ਦਸ਼ਮੇਸ਼ ਜੀ ਤੋਂ ਪੂਜਾ ਕਰਾ ਲਈ। ਬਾਹਰ ਨਿਕਲ ਕੇ ਕਹਿੰਦਾ, ਲੋਕ ਐਵੇਂ ਗੱਭਰੂ ਜਵਾਨ ਨੂੰ, ਭਰੀ ਜਵਾਨੀ ਹੈ, ਲਿਆ ਲਿਆ ਭੇਟਾ ਦਿੰਦੇ ਨੇ, ਜੇ ਅੰਤਰਜਾਮਤਾ ਹੁੰਦੀ ਮੈਂ ਤਾਂ ਸੋਨੀ ਭਗਤਾਂ ਸੁਨਿਆਰਿਆਂ ਦਾ ਲੜਕਾ ਤੇ ਮੈਨੂੰ ਨਾ ਜਾਣਦੇ ਮੇਰੀ ਪੂਜਾ ਕਿਉਂ ਕੀਤੀ ਹੈ। ਬੇਦੀ ਸਮਝ ਕੇ ਕਰ ਦਿੱਤੀ। ਕੁਛ ਨਹੀਂ ਆਉਂਦਾ ਗੁਰੂ ਨੂੰ, ਭਾਵ ਅੰਤਰਜਾਮੀ ਨਹੀਂ ਹਨ। ਗਿਆਨ ਤੇ ਅਗਿਆਨ, ਗਿਆਨੀ ਤੇ ਅਗਿਆਨੀ ਦੀ ਗੱਲ। ਉਹਦੇ ਬੈਠੇ ਦਸ਼ਮੇਸ਼ ਜੀ ਨੇ ਕਿਹਾ, ਪੰਜ ਸਿੰਘ ਉਠੋ, ਜਿਹੜਾ ਬੇਦੀ 5-4 ਬੱਚਿਆਂ ਦਾ ਵੀ ਸਤਿਕਾਰ ਕਰਾ ਗਿਆ ਉਹਨੂੰ ਫੜ ਲਿਆਓ, ਉਹਦੇ ਸ਼ਾਸਤਰ ਵੀ ਖੋਹ ਲਿਆਓ।